ਮਿੱਤਰੋ, ਕੀ ਹਾਲ ਚਾਲ ਆ? ਖੜਾ ਰਾਜੂ ਮਾਨਸਾ ਵਾਲਾ ਪੂਰੀ ਫੁੱਲ ਫਾਰਮ ਦੇ ਵਿੱਚ। ਕੀ ਹਾਲ ਆ ਬਾਈ?
ਫੁੱਲ ਫਾਰਮ
ਮਤਲਬ ਪੂਰੇ ਉਤਸ਼ਾਹ ਦੇ ਵਿੱਚ ਛੱਡੀ ਖੇਡਣੀ ਅੱਜ।
ਹਾਂ, ਸਾਹ ਕਿਵੇਂ?
ਛੱਟੀ ਖੇਡਣੀ।
ਛੱਡੀ ਖੇਡਣੀ ਆ, ਬੈਠਾ ਕਾਲਾ।
ਅ, ਹਾਂਜੀ ਬਈ, ਆਵਾਜ਼ ਆ ਰਹੀ ਹੈ? ਮੋਣੀ, ਮੈਂ ਤੇਰੇ ਲੱਗਿਆ।
ਹਾਂ।
ਮੈਂ ਕਾਈ।
ਹੈਲੋ।
ਬੋਲੀ, ਬੋਲ ਸਰਪੰਚ ਨਹੀਂ ਮੜਾਇਆ। ਉੱਚੀ ਬੋਲੀ।
ਹੈਲੋ।
ਹੈਲੋ, ਚੱਲ ਹੁਣ ਚੈੱਕ ਕਰ ਫਿਰ। ਤੂੰ ਨਾ ਤੂੰ ਚੱਲੇਂਗੀ ਕਿ ਮੈਂ ਵੀ ਨਾਲ ਚੱਲੂਗੀ?
ਮੈਂ ਵੀ ਨਾਲੇ ਚੱਲੂੰਗੀ।
ਤੂੰ ਤਾਂ ਮਗਰ ਕੀ ਹੁੰਦਾ, ਕੀ ਲੱਗਿਆ ਰਹਿੰਦਾ?
ਬੱਕਰੀ ਮਗਰ ਲੈ ਲੈ।
ਹਾਂ, ਤੂੰ ਤਾਂ ਬੱਕਰੀ ਮਗਰ ਲੇਲੇ। ਮੈਂ ਕਹਦੂ ਪਰ ਤੂੰ- ਤੂੰ ਬੱਕਰੀਆਂ ਮੈਨੂੰ ਲੇਲਾ ਲੇਲਾ ਬਣਾ ਰੱਖ, ਤੂੰ ਤਾਂ ਲੇਲੇ ਮਗਰ ਬੱਕਰੀ ਲੱਗੇਂਗੀ ਨਹੀਂ?
ਬੇ ਕਿਉਂ ਕਹਾਵਤਾਂ ਪੁੱਠੀਆਂ ਪਾਉਣਾ? ਬੱਕਰੀ ਮਗਰ ਲੇਲਾ ਹੁੰਦਾ।
ਪਰ ਮੈਂ ਤਾਂ ਲੇਲਾ ਹੀ ਆ ਨਾ ਫਿਰ। ਮੈਂ ਫਿਰ ਇਹ ਬਾਅਦ ਚ ਮੈਂ ਕਹ ਮੈਂ ਕਹਦੂ ਮੈਂ ਕਹਦੂ ਬੱਕਰੀ ਮੰਗ, ਬੱਕਰੀ ਮੇਮਣੇ ਮੰਗੂ। ਮੈਂ ਕਹਦੂ ਚੱਲ ਬਹਿ ਜਾ, ਤੂੰ ਤਾਂ ਸਾਰੀ ਟੌਰ ਹੀ ਖਰਾਬ ਕਰਤੀ ਮੇਰੀ।
ਬਈ ਮੈਂ ਕਿਸੇ ਨਾਲੋਂ ਘੱਟ ਆ? ਨਵਾਂ ਸੂਟ ਪਾਇਆ ਅੱਜ।
ਅੱਛਾ, ਚੱਲ ਠੀਕ ਹੈ, ਚੰਗਾ ਬਹਿ ਜਾ ਹੁਣ। ਕੰਨ ਨਾ ਕਰ।
ਫਿਰ ਗਾਹਾਂ।
ਜਦੋਂ ਜਾਂ ਚੜਨ ਲੱਗ
ਪਾ ਲਿਆ ਸਿਆਪਾ ਨਵਾਂ, ਇਹ ਕਹਿੰਦੀ ਨਾਲ ਜਾਊਂਗੀ, ਭਾਂਡੇ ਮਾਂਜਣ ਵਾਲੇ ਪਏ ਨੇ।
ਕੀ ਗੱਲ ਆ? ਮੈਂ ਨੌਕਰ ਲੱਗੀ ਹੋਈ ਆ?
ਹੋਰ ਤੂੰ ਕੀ ਆ ਨੀ?
ਮੈਂ ਤਾਂ ਮਹਾਰਾਣੀ ਐ, ਮਹਾਰਾਣੀ। ਕਿੰਨੇ ਕੁ ਵਾਰੀ ਦੱਸਾਂ?
ਤੂੰ ਬਣਾਉਂਦਾ ਕੋਈ ਮਹਾਰਾਣੀ ਮਹਾਰਾਣੀ ਨਹੀਂ ਹੈਗੀ, ਤੂੰ ਨੌਕਰਾਣੀ ਹੈ ਸਾਡੀ।
ਕੋਈ ਨਹੀਂ ਹੈਗੀ ਨੌਕਰਾਣੀ।
ਇੱਥੇ ਲੜ ਪੈਣ ਦੋਨੇ ਜਾਣੀਆਂ।
ਕਦੋਂ ਨੂੰ ਜਾਣ ਕੇ
ਮੈਂ ਤਾਂ ਜਾਊਂਗੀ। ਵਿੱਚ ਚੜੂ।
ਕਹਿੰਦੀ ਨਹੀਂ।
ਕਹਿ ਕਹਿ ਮੈਨੂੰ ਅੱਖ ਮਾਰੀ ਸੀ ਨੇ।
ਇਹ ਤਾਂ ਮੈਨੂੰ ਅੱਖਾਂ ਮਾਰ ਕਹਿੰਦਾ ਸੀ, ਕਹਿੰਦਾ ਸੈਟਿੰਗ ਕਰ ਲੈ, ਭਾਂਡੇ ਮਾਂਜਿਆ ਕਰੂਗੀ।
ਐਂ ਕਹਿੰਦਾ ਸੀ ਤੂੰ?
ਕੌਣ?
ਤੂੰ।
ਉਹ ਤਾਂ ਉਹੀ ਮਰੀ ਜਾਂਦੀ। ਸਰਪੰਚ ਨਹੀਂ ਟਿਕੀ ਤਾਂ ਨਹੀਂ ਤੇਥੋਂ ਕਰਾ ਲਾ ਕੰਮ, ਫਿਰ ਆਪ ਮਾਂਜੇਗੀ।
ਚੱਲ ਮਾਂ ਮਾਂ ਚੰਗਾ ਮਹਾਰਾਣੀ ਹੁਣ ਠੀਕ ਆ।
ਇਹ ਕਦੋਂ ਮੈਂ ਨਹੀਂ ਵੇ ਤੂੰ ਵੇ ਮੈਂ ਕਹਾਂ ਤੂੰ ਅਹ, ਚੱਲ ਕੋਈ ਨਾ, ਫਿਰ ਇਹਨੂੰ ਵੀ ਵਗ ਜਾਣ ਦੇ, ਹੋਰ ਕੀ ਹੈ।
ਮੈਂ ਤਾਂ ਨਾਲ ਹੀ ਜਾਊਂ।
ਬੇ ਲੋਕੀ ਗੱਲਾਂ ਕਰਨਗੇ ਕਿ ਦੋ ਦੋ ਤੀਵੀਆਂ ਲਈ ਫਿਰਦਾ ਨਾਲ।
ਕੋਈ ਗੱਲ ਨਹੀਂ, ਲੋਕ ਤਾਂ ਪੰਜ ਪੰਜ ਵੀ ਕਹਿ ਦਿੰਦੇ ਆ ਮੈਨੂੰ, ਲੋਕਾਂ ਦਾ ਮੂੰਹ
ਹੁਣ ਤਿੰਨ ਹੋਰ ਕਿਹੜੀਆਂ ਨੇ ਦੇਖੀ, ਹੁਣ ਤਿੰਨ ਹੋਰ ਕਿਹੜੀਆਂ ਨੇ?
ਉਹ ਲੋਕ ਬਣਾਉਂਦੇ
ਇੱਕ ਤਾਂ ਮੈਂ ਕੋ ਕਮਾੜਤੀ ਐ।
ਮੈਂ ਕਹਿੰਦਾ
ਇੱਕ ਤਾਂ ਕਮਾਲ ਸਾਹਮਣੇ ਕਿ
ਇੱਕ ਤਾਂ ਜਮੀ ਸਾਹਮਣੇ ਆ।
ਬੇ ਤਾਂ ਹੀ ਕੁਲਵੰਤ ਘਰੇ ਨਹੀਂ ਆਉਂਦਾ।
ਕਿਉਂ ਮਰਵਾਈ?
ਹਾਏ ਓਏ ਸਿੰਦਰ, ਸਿੰਦਰ। ਹਾਏ ਹਾਏ।
ਕੀ ਸੋਚੂ ਨਾ ਵੀ।
ਅਗਲਾ ਕਹੂਗਾ ਹਾਂ ਬਈ ਨਾ ਇਹਨਾਂ ਦਾ ਆਂਢ ਗੁਆਂਢ ਵੀ ਭੈੜਾ ਕਚਰਾ।
ਚੱਲ ਕੋਈ ਨਾ, ਕੋਈ ਨਾ।
ਇੱਕ ਤਾਂ ਜਾਵੇਂ ਆਏ ਕਹਿ ਦੂੰ ਮੈਂ।
ਕਹਿ ਦੀ ਕਹਿ ਦੀ ਕਹਿ ਦੀ, ਕੁਛ ਨਹੀਂ ਹੁੰਦਾ, ਆਪਾਂ ਵੀਡੀਓ ਹੀ ਆ। ਤੇ ਫਿਰ ਇਸ ਤੋਂ ਬਾਅਦ ਮੈਂ ਕਦੋਂ ਜਦੋਂ ਰੌਲਾ ਪੈਣਾ, ਚੱਲ ਵਗ ਜਾਣ ਦੇ ਨਾ, ਸਰਪੰਚ ਨੇ ਕਿਹਾ ਚੱਲ ਤੂੰ ਵੀ ਵਗ ਚੱਲ, ਆ ਜਾ, ਚੱਲ।
ਹਾਂ, ਸਿੰਦਰ ਹੀ ਆ ਸਾਹਮਣੇ ਤਾਂ ਰਹਿੰਦੀ।
ਚਲੋ ਕੈਰੀ ਔਨ ਜੱਟਾ ਕਰੋ।
ਕਰੀ ਔਨ ਜੱਟਾ।
ਹੋ ਸਾਰੇ ਪਿੰਡ ਦੀ
ਵਾਹ, ਪੜਦਾ ਚੰਡੀਗੜ੍ਹ ਯੂਨੀਵਰਸਿਟੀ।
ਯੂਨੀਵਰਸਿਟੀ। ਪਹਿਲਾਂ ਪਹਿਲਾਂ ਗਲਤ ਹੋ ਗਿਆ, ਚੱਲ ਇਧਰੋਂ ਕਰੋ ਲੈ ਤੇਜ਼ੀ ਚ ਹੋ ਗਿਆ।
ਯੂਨੀ ਵਿੱਚ, ਯੂਨੀ ਵਿੱਚ, ਯੂਨੀ ਵਿੱਚ ਕਹੀਂ ਸ਼ਾਰਟ ਫਾਰਮ ਰੱਖੀ, ਮੈਂ ਲੱਗਿਆ ਯੂਨੀ ਦਾ ਹਾਲ ਹੀ ਸੇਮ ਹੁੰਦਾ, ਚੁੰਨੀ ਆ ਉਹ ਪਲੇਨ ਆ ਲੱਗਿਆ ਅੱਡੋ ਅੱਡ ਦਾ।
ਹਾਂ।
ਸਹੀ ਤਾਂ ਅਸੀਂ ਆਈ ਕਰਦੇ ਹੁੰਦੇ ਸੀ ਆਦਮੀ ਆਈ ਕਰਦੇ ਹੁੰਦੇ ਮੇਰਾ
ਇਹ ਸੂਟ ਸੋਹਣਾ ਲੱਗਦਾ ਤੇਰੇ ਉਹ ਫਿਟਿੰਗ ਵਾਲਾ।
ਚੱਲ।
ਹਸਬੰਡ ਬਾय ਬਾय।
ਚੱਲ।
ਮੇਰੇ।
ਕਿ ਸਰਪੰਚ ਨੇ ਉਹਨਾਂ ਨੇ ਵੀ ਮੱਥਾ ਟੇਕਣਾ।
ਠੀਕ ਉਹਨਾਂ ਨੇ ਦੇਖਣਾ, ਉਹ ਆਪਣੇ ਨਾਲ ਜਾਣਗੇ।
ਮੇਕਅਪ।
ਫਿਰ ਫਿਰ ਤੂੰ ਕਹੇ, ਅੱਛਾ ਉਹ ਜਿਹੜੇ ਕਿ ਉਹ ਖਾੜੇ 'ਚ ਬਾਹਲੇ ਨੱਚਦੇ ਸੀਗੇ।
ਠੀਕ ਹੈ।
ਫਿਰ ਇਹੋ ਜਿਹੇ ਡਾਇਲੌਗ ਹੀ ਚਾਹੀਦੇ ਆਪਾਂ ਨੂੰ। ਤੂੰ ਕੀ ਕਿਹਾ ਅੱਗੇ, ਕੀ ਕਿਹਾ ਤੂੰ?
ਬਸ।
ਕਹਿੰਦੀ ਹਾਂਜੀ ਹਾਂਜੀ।
ਹਾਂ, ਉਹੀ ਆਉਂਦੇ ਆ।
ਅੱਛਾ ਚਲੋ ਫਿਰ ਪਤਾ ਕੀ ਕਹਿਣਾ, ਹਾਂ ਚਲੋ ਠੀਕ ਹੈ, ਫਿਰ ਤਾਂ ਰੌਣਕੀ ਜੇ ਬੰਦੇ ਹੈਗੇ, ਫਿਰ ਤਾਂ ਰੌਣਕ ਜੀ ਲੱਗ।
ਕੱਲਾ ਸਰਪੰਚ ਨਹੀਂ, ਨਾਲ ਹੋਰ ਵੀ ਨੇ ਭਾਈ, ਪਿੰਡ ਵਾਲੇ ਬੰਦੇ ਵੀ ਨੇ।
ਜਿਹਾ ਲੱਗ ਜੂਗਾ।
ਕਿਉਂਕਿ ਮਾਮੀ ਹੋਰ ਵੀ ਦੱਸਣਾ ਤੂੰ ਕਿਸੇ ਨੂੰ ਇਕੱਲੇ ਸਰਪੰਚ।
ਮਾਮੀ ਕਿਹੜਾ ਜਾਣਦੀ ਆ ਕਿਸੇ ਨੂੰ ਇੰਨਾ ਵੀ ਆਉਣਗੇ ਜਾਂ ਨਾ ਆਉਣਗੇ।
ਨਹੀਂ, ਫਿਰ ਉਹ ਕਰ ਦੂੰਗੀ ਮੈਂਸ਼ਨ ਜਾਂ ਤੇ ਵਿੱਚ।
ਚਲੋ।
ਕੋਈ ਨਹੀਂ, ਚੱਲ।
ਤੁਸੀਂ ਲਾ।
ਮੈਂ ਚੌਲ ਨਾ ਪਾਇਆ, ਪਾਣੀ ਰਿੱਝੀ ਜਾਂਦਾ, ਮੈਂ ਚੌਲ ਸਿੱਧੇ ਚੱਲਦਾ ਸਰਪੰਚ ਹੈ।
ਇਹਦਾ ਸਿਉਣੇ ਦੀ ਚੈਨੀ ਪਾਉਣੀ ਆ।
ਹਾਂ।
ਇਹਦਾ ਸਿਉਣੇ ਦੀ ਚੈਨੀ ਪਾਈ ਸੀਗਾ, ਤੂੰ ਮਤਲਬ ਵੀ ਖੁਸ਼ ਹੋ ਕੇ ਜੱਫੀ ਪਾ ਲਈ ਮੈਨੂੰ, ਠੀਕ ਹੈ? ਉੱਥੋਂ ਮੈਨੂੰ ਮਤਲਬ ਮੈਂ ਮੈਨੂੰ ਘਬਰਾਹਟ ਹੋ ਜੂਗੀ। ਕੱਢਣ ਪਾਉਣ ਨੂੰ ਕੁਛ ਨਹੀਂ।
ਕਿਵੇਂ?
ਚੱਲ ਆ ਸਿੰਦਰ ਇਧਰ ਆ ਸਾਈਡ।
ਸੱਚੀ?
ਕੱਢਣ ਪਾਉਣ ਨੂੰ ਤਾਂ
ਬਾਈ ਓਏ, ਬਾਈ ਓਏ, ਬਾਈ ਓਏ, ਸੱਚੀ।
ਨਾਮ ਕੇ ਦੀਪ
ਵੀ ਨਹੀਂ, ਆਏ ਨਹੀਂ।
ਕੱਢਣ ਪਾਉਣ ਨੂੰ ਤਾਂ ਜੈਸਮੀਨ ਆ, ਉਹ ਰਾਜੂ।
ਮਤਲਬ ਮੇਰਾ ਕਰੈਕਟਰ ਹੈ।
ਠੀਕ ਹੈ।
ਕਿਹੜੀ?
ਮੇਰੇ ਕੋਲ ਦੁਪੱਟਾ ਹੈ।
ਹਾਈ ਗਾਇਸ।
ਉੱਥੇ ਬੈਠ।
ਧਿਆਨ ਰੱਖਿਓ, ਗੁਲਾਬੋ ਰੱਖਿਆ ਹੋਇਆ।
ਹਾਂ, ਗੁਲਾਬੋ। ਚਲ ਆਇਆ ਸਰਪੰਚ ਦੀ ਗੱਡੀ ਤੇ
ਗੁਲਾਬੋ ਗੁਲਾਬੋ।
ਮੈਂ ਥੋੜੀ ਆਉਣਾ।
ਓਏ ਸਾਨੂੰ ਇਸ਼ਾਰਾ ਕਿਵੇਂ ਕਰੇਗਾ?
ਮੈਂ ਇੱਕ ਲੈ ਜਾਓ ਇੱਕ।
ਮੈਂ ਹੱਥ ਨੂੰ ਮੈਂ ਇੱਕ ਦੇ ਦੇ।
ਜਦੋਂ ਉਹ ਆ ਬਾਈ ਗੱਲ ਸੁਣੀ, ਉਹ ਆ ਜਦੋਂ ਗੱਡੀ ਆ ਕੇ ਉਹਦੇ ਬੰਦ ਕਰਤੀ ਤੁਸੀਂ, ਉਦੋਂ ਬਾਅਦ ਮਾਈਕ ਔਨ ਕਰ ਲਈ, ਕਿਹਨਾਂ ਬੰਦ ਰੱਖੀ ਚੰਗਾ।
ਨਾ, ਮੈਂ ਬੋਲਦੇ ਨਹੀਂ, ਗੱਡੀ ਚ ਬਾਜ ਹੀ ਨਹੀਂ ਹੁੰਦੀ।
ਓਏ ਗੱਡੀ ਚੱਲਦੀ ਦੀ ਤਾਂ ਉਹ
ਜਮੀ ਨਹੀਂ ਸ਼ੀਸ਼ਾ, ਜਦੋਂ ਮੈਂ ਅੰਦਰ ਬੈਠਾ ਹੋਇਆ ਫੇਰ ਨਹੀਂ, ਮੈਂ ਉਤਰੂ ਬੰਦ ਕਰਕੇ।
ਹਾਂ ਰਾਜੂ ਦਾ ਸੀਨ ਕਿਆ ਬੱਚੇ?
ਬੈਠ ਬੈਠ, ਇੱਕ ਮਿੰਟ ਇੱਕ ਮਿੰਟ, ਮੈਂ ਇੱਕ ਸੀਨ ਕੱਢ ਲਾਂ, ਇੱਥੇ ਹੀ ਹੈ ਤੇਰਾ।
ਬੈਠ ਕੇ ਬੈਠ।
ਮੈਨੂੰ ਉਹ
ਆ ਪੱਖਾ ਕਿਹਨੇ ਲਾਇਆ?
ਮੈंने ਲਗਾਇਆ।
ਤੇ ਚਲੋ ਬਾਹਰ ਚਲੋ ਗੱਡੀ 'ਚ।
ਗੱਡੀ ਸਟਾਰਟ ਹੋਣ ਦੇ, ਉਦੋਂ ਜਾਊਂਗੀ, ਜਿੰਦਰ ਘਰ ਐਵੇਂ ਨਹੀਂ ਜਾਂਦੀ।
ਇਹਨਾਂ ਨੂੰ ਪਤਾ ਗੱਡੀ ਸਟਾਰਟ ਕਰਤੀ ਅੱਧਾ ਘੰਟਾ ਲਾ।
ਨਹੀਂ ਮੈਨੂੰ ਨਹੀਂ ਨਹੀਂ ਸਟਾਰਟ ਕਰਦੇ ਨਹੀਂ, ਮੈਨੂੰ ਜਦੋਂ ਗੱਡੀ ਦੇ ਵਿੱਚ ਬੰਦ ਗੱਡੀ 'ਚ ਬਹਿਣਾ ਨਾ, ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ, ਸਮੈਲ
ਆ ਥੋੜਾ ਖਿੰਡ ਗਿਆ ਸੁਰਮਾ ਸੁਰਮਾ।
ਆਇਆ।
ਸੁਰਮਾ ਖਿੰਡੂਗਾ।
ਉਹ ਸੀਨ ਕਰਾਈ ਹੁਣ ਚੰਗਾ।
ਹਾਂਜੀ।
ਜਿਹੜਾ
ਕੀ ਬੋਲਾਂਗੇ ਅਸੀਂ ਕਰਨਾ।
ਬਣਾਇਆ ਕਰਾਂਗੇ, ਖੜ ਜਾ, ਸ਼ਾਰਟ ਕੱਢੀ ਜਾਂਦੇ ਆ।
ਤੁਸੀਂ ਰੋਟੀ ਚੱਕੋ।
ਆਏ ਆ ਇੱਥੇ।
ਇਹਦੇ ਚ ਇਹਦੇ ਚੋਂ ਛਿਪਕਲੀਆਂ ਵੀ ਹੈਗੀਆਂ ਨੇ, ਇਹ ਵੀ ਗੱਲ ਆ। ਲੈ।
ਚੱਲ ਬੈਠ।
ਫਿਰ ਹੁਣ ਦੇਖਣੀਆਂ ਨੇ ਕ- ਚੱਕ ਕੇ। ਨਹੀਂ ਹੈਗੀਆਂ, ਨਹੀਂ ਹੈ, ਉਹ ਨਹੀਂ ਹੈਗੀਆਂ ਯਾਰ, ਉਹੀ ਕਰੀ ਜਾਂਦੇ ਆ।
ਗੱਡੀ ਇੱਧਰੋਂ ਲਿਆਉਣੀ। ਖੜੇ, ਮੈਂ ਮੋੜਦਾ ਇੱਕ ਮਿੰਟ। ਆਇਆ, ਬੈਠ।
ਉਹ ਮੇਰੇ ਤੋਂ ਡਰ ਕੇ ਭੱਜਦੀ ਰਹਿੰਦੀ।
ਕਿਹੜੀ? ਪਤਾ ਨਹੀਂ।
ਇਹਦਾ ਕੋਈ ਪਾਰਸਲ ਵਾਲਾ ਹੋਊ।
ਬਲਰ ਦਿਖ ਰਿਹਾ। ਮੇਰੀ ਨਾ ਆਈਜ਼ ਪਤਾ ਨਹੀਂ ਤੁਹਾਡੇ ਕਲਰ ਕਰਕੇ ਥੋੜੀਆਂ ਜਿਹੀਆਂ ਨਹੀਂ ਹੋ ਜਾਂਦੀਆਂ ਆਈਆਂ।
ਦੇਖਾਂ।
ਕਲਰ ਬਲਾਈਂਡ ਹੋ।
ਦੇਖਾਂ।
ਹਾਂ, ਇਹਦਾ ਦੇਖਾਂ, ਤੈਨੂੰ ਕੀ ਪਤਾ ਲੱਗੂ?
ਅੰਦਰ ਚੱਕ ਕੇ
ਦੇਖਾਂ, ਉਹਦੀਆਂ ਅੱਖਾਂ ਉਹ ਬਾਹਲਾ ਧਿਆਨ ਨਹੀਂ ਮਾਰ ਰਹੀਆਂ ਇੱਧਰ ਨੂੰ।
ਚੱਲ ਆ।
ਅੱਗੇ ਦੇਖਾਂ।
ਨਹੀਂ, ਮੈਂ ਮੈਂ ਗੱਲ ਕਰ ਲਈ।
ਤੇਰੀ ਅੱਖਾਂ ਉਹ ਖ- ਖੜਦੀਆਂ ਨੇ ਨਹੀਂ।
ਖੇਡਦਾ ਮੈਂ।
ਆ ਠੀਕ ਆ, ਫਿਰ ਇੱਥੇ ਲਿਆ ਕੈਮਰਾ। ਉਹ ਮੇਰੀਆਂ ਨੇ ਸਟੀਆਂ ਕਿ ਤੁਹਾਡੀਆਂ? ਆ ਇੱਧਰ ਲਿਆ ਦੇ।
ਆਈ ਰਹੋ, ਆਈ ਰਹੋ, ਆਈ ਰਹੋ। ਉਹੀ ਬੋਲਦੀ ਨੇ। ਹੈਂ? ਚੱਲ ਉਧਰੋਂ ਲਾ ਦੇ, ਉਧਰੋਂ ਲਾ ਦੇ, ਇਧਰੋਂ ਮੋੜ ਕੇ ਲਿਆਓ ਇਹਨੂੰ, ਉਧਰੋਂ ਲਾ ਦੇ। ਮੈਂ ਕਿਹਦੇ ਕੋਲੇ ਆ?
ਮੇਰੇ ਕੋਲ ਆ।
ਮੈਂ ਕਿਹਦੇ ਕੋਲੇ ਇੱਕ?
ਮੇਰੇ ਕੋਲ ਆ।
ਬਸ ਠੀਕ ਆ, ਇਧਰੋਂ ਇਧਰੋਂ ਮੋੜ ਜਾ। ਓਏ ਆਈ ਜਾਂਦੀ ਆ, ਜਾ ਮੋੜ ਕੇ ਲਿਆਉਣਾ ਉਹਨੂੰ, ਉਮੀ ਉਮੀ ਮੋੜ ਕੇ ਲਿਆ, ਉਮੀ ਮੋੜ ਕੇ ਲਿਆ। ਓਏ ਐਂ ਕਰ, ਅੰਦਰ ਜਾ, ਅੰਦਰ ਜਾ। ਹਾਂ, ਅੰਦਰ ਵਗ ਜਾ। ਇੱਥੋਂ ਜਾਣਗੇ। ਤੁਸੀਂ ਤੁ- ਤੁਸੀਂ ਤਿੰਨੇ ਹੋ, ਮੋੜ ਕੇ ਲਿਆਓ ਇਹਨੂੰ। ਜਾ, ਆ ਜਾ, ਆਪਾਂ ਇੱਧਰ ਆ ਜਾ। ਮੈਂ ਕਿ ਲੱਗਿਆ ਮੇਰੇ?
ਮਾਈਕ ਦੇ ਆ ਨਾ ਯਾਰ।
ਇੱਕ ਲੱਗਿਆ ਹੈਗਾ ਉਹਨਾਂ ਕੋਲ।
ਆਪਾਂ ਨੂੰ ਯਾਰ ਇੱਕ
ਜਾਂਦਾ ਨਾ ਉਹ।
ਜਵਾਕ ਖੇਡਦਾ ਜਾਂਦਾ ਬਈ। ਆ ਬਲੌਗ ਦੇਖੀ ਚੰਗਾ ਐਤਕੀਆਂ ਵਾਲਾ।
ਇੱਥੋਂ ਜੇ ਤਾਰ ਲਾ ਬਸ, ਜਿੱਥੇ ਡਿਸਟਰਬੈਂਸ ਨਾ ਹੋਵੇ ਬਸ।
ਇਹ ਕੋਈ ਆਰਟਿਸਟ ਛਤਰੀ ਫੜ ਕੇ ਰੱਖਦੇ ਆ ਡੀਓਪੀ ਵਾਸਤੇ। ਗਰਮੀ ਬਹੁਤ।
ਮੱਲ ਕਿੱਥੇ ਕਿ
ਜੂਨ ਪਾਈ ਹੋਈ।
ਯਾਰ ਤੁਸੀਂ ਉਹੀ ਖੇਡ ਲਓ, ਉਹੀ ਖੇਡ ਲੈਂਦੇ ਹੋ, ਸਾਈਡ ਤਾਂ ਹੋ ਜਾਓ।
ਨਹੀਂ, ਮੱਥਾ ਟੇਕਦਾ।
ਆਹ, ਪਹਿਲਾਂ ਵਾਲਾ ਭੈੜਾ ਮੂੰਹ ਸੀ।
ਪਾਪਾ ਦੀ ਪਰੀ ਹੋ ਗਈ, ਪਾਸੇ ਹੋ ਜਾਓ।
ਸੁਤੇ ਸੁਭਾਅ ਦੇ।
ਇਹ ਤਾਂ ਪਰਿਆਂ ਵਰਗਾ ਸੀ। ਪਰਾ ਪਾਪਾ ਦਾ ਪਰੀ ਨਹੀਂ।
ਤੇ ਮੈਂ ਕਰਕੇ ਫਰਾਈ।
ਆਵਾ।
ਆਮਾ।
ਆਮਾ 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 ਆਮਾ।
ਆਮਾ।
ਕੈਸਟ ਖਰਾਬ ਹੋ ਗਈ ਪਹਿਲਾਂ।
ਕਮਲੇ।
ਕੈਸਾ।
ਕਮਲਾ ਟੋਲਾ।
ਉਹਨਾਂ ਦੇ ਘਰੇ ਧੁੱਪੇ ਮਾਰ ਲੋ, ਧੁੱਪੇ ਮਾਰ।
ਮੈਂ-
ਇੱਥੇ ਖੜ ਕੇ ਉਹੀ ਖੇਡ ਲੈਣੀ ਅਸੀਂ। ਮੈਂਬਰ ਕੀ ਦਿਖਾਉਣਾ ਗਾ?
ਕਿੰਨਾ ਖੜਾ ਹੈ ਨਾ।
ਲੋਕੀ ਉਹੀ ਤਾਂ ਖੇਡੀ ਜਾਂਦੇ ਹੁੰਦੇ ਨੇ।
ਹਾਂ, ਬਾਥੂ ਆ ਇਹ। ਉਹ ਨਹੀਂ ਹੈਗਾ ਇਹ, ਉਹ ਨਹੀਂ ਹੈਗਾ ਇਹ, ਓਏ ਉਹ ਨਹੀਂ ਹੈਗਾ ਇਹ।
ਕੰਜਰਾ ਬਾਥੂ।
ਵੇ ਉਹਨੂੰ ਕਹਿ ਦੋ ਕਿ ਲੋਕੀ ਗੁਰਦੁਆਰੇ ਮੱਥਾ ਟੇਕ ਕੇ ਚੌਂਕ 'ਚ ਤੇ ਖੇਡਣ ਲੱਗ ਜਾਂਦੇ ਹੁੰਦੇ, ਖੇਡ।
ਉਹ ਸਾਹਮਣੇ ਕੀ ਦਿਖੀ ਜਾਂਦਾ ਦਸ ਰੁਪਈਏ ਦੇ। ਅਗਲੇ ਨੇ ਸਾਡੇ ਘਰੇ ਬੈਨ ਪਾਣ ਆ ਗਏ।
ਐਸੇ ਕੰਮ ਕਰਕੇ ਇਹਨੂੰ ਕੰਜਰਖਾਨਾ ਕਹਿੰਦੇ ਆ, ਆਹੀ ਕੰਮ ਕਰਕੇ। ਪਹਿਲੀ ਗੱਲ, ਜਿਹੜਾ ਬੰਦਾ ਇਹ ਲਾਈਨ ਚ ਆ ਗਿਆ, ਉਹ ਸੰਗਦਾ ਨਹੀਂ ਕਿਸੇ ਤੋਂ ਵੀ, ਹਨਾ? ਹੌਲੀ ਹੌਲੀ।
ਪਿੰਡ ਦਾ ਬੰਨ੍ਹਣਾ ਤੇ ਮੈਂ ਨਾਲ ਬੰਨ।
ਆ ਕੇ ਬੜਾ ਵਾਲਾ ਕੇ ਨਿਕਲਿਆ ਬੱਬੇ, ਤੂੰ ਆਏ ਨਾ ਕਹੀਂ ਹੁਣ ਪਾਈ ਨਾ ਅਸੀਂ ਅੰਦਰ ਵੜੇ। ਇੱਕ ਤੇ ਇੱਕ ਤਾਂ ਤੌਲੀਆ ਬਣਦਾ ਵੇ, ਇੱਕ ਕਸਹਿਰਾ ਬਣਦਾ ਵੇ।
ਹੁਣ ਉਹ ਕਸਹਿਰਾ ਨਾ ਬੋਲੇ ਭਾਵੇਂ।
ਓਏ ਨਾ।
ਕਸਹਿਰਾ ਸ਼ਬਦ ਕੱਢ ਦੇ। ਚਲੋ ਚਲੋ, ਬੰਨੋ ਬੰਨ ਵਾਲਾ।
ਹਾਏ ਰੱਬਾ।
ਹਜੇ ਹਜੇ ਕੁਰਤਾ ਪਈ ਜਾਂਦਾ ਤਾ ਬਾਬਾ।
ਚੰਗਾ ਕੱਟ ਦੀ।
ਓਏ ਇਹ ਹੌਲੀ ਹੌਲੀ ਖੁੱਲ ਰਹੇ ਨੇ ਕਹਿੰਦੇ। ਉਦੋਂ ਬਾਅਦ ਤਾਂ ਬੜਾ ਕੁਛ ਕਰਤਾ ਇਹਨਾਂ ਨੇ। ਕਹਿੰਦੇ ਕੀ ਦੇਖ ਲੈ, ਕੀ ਦੇਖ ਲਿਆ, ਮਿੰਟ ਤੋਂ ਪਹਿਲਾਂ ਮੈਂ ਨਾਲਾ ਬੰਨ ਲਿਆ।
ਮੇਰਾ ਤਾਂ ਉਹਦੇ ਕੁਝ ਨਹੀਂ ਨਾ ਮੇਰੀ ਆਵਾਜ਼ ਆ ਨਾ। ਵਧੀਆ ਨਹੀਂ ਬਾਈ ਲੈ, ਹੁਣ ਮੈਂ ਕੀ ਕਰਾਂ ਜੇ ਖਰਾ
ਆ ਮੁੰਡੇ ਨੇ ਪਛਾਣ ਲਈ ਮੈਨੂੰ, ਤੇਰੀ ਤਾਂ ਆਵਾਜ਼ ਹੈ ਨਹੀਂ ਪਾਪਾ।
ਹੈ ਨਹੀਂ, ਹੈ ਨਹੀਂ, ਮੈਨੂੰ ਪਤਾ। ਉਹ ਫਿਰ ਅਸੀਂ
ਬਿੰਦਾ ਤਾਂ ਕਿੱਥੇ ਜਾ ਰਿਹਾ ਤੇਰਾ?
ਆਪਣੇ ਕੋਲ ਉਹ ਨਹੀਂ ਸੀ ਨਾ ਜੇ ਗੁਰਦੁਆਰੇ ਜਾਂਦੇ ਫਿਰ।
ਮੰਨਦੀ ਆ ਨਾ ਗੱਲ ਇਹ ਤੂੰ?
ਓਏ ਬੰਨ ਦੇ ਯਾਰ ਕੱਪੜਾ ਯਾਰ।
ਗੁੱਸਾ ਕਰ ਗਿਆ, ਕਹਿੰਦਾ ਮੇਰੀ ਆਵਾਜ਼ ਨਹੀਂ ਲੱਗੀ।
ਗੱਲ ਸੱਚ ਆ ਨਾ ਇਹ?
ਕਹਿੰਦਾ ਮੇਰੇ ਮੁੰਡੇ ਨੇ ਪਛਾਣ लो डीओपी जी, आपको छतरी दूं मैं।
ਲੱਗਣਾ ਪਊਗਾ ਨਾਲ ਕਿਸੇ
ਆਹਾ, ਆ ਤਾਂ ਲੱਖ ਰੁਪਏ ਦਾ ਹੁਣ ਤੁਸੀਂ ਰੱਖੋ।
ਪਊਗਾ ਨਾਲ ਕਿਸੇ ਨੂੰ।
ਦੇ ਕੱਪੜਾ ਦੇ, ਕੱਪੜਾ ਦੇ ਲਾ।
ਗਿੱਲਾ ਵੀ ਹੋ ਗਿਆ ਤਾਂ।
ਕੋਈ ਨਹੀਂ, ਬੰਨ ਦੇ। ਮੌਲੀ ਵੀ ਦੇਖ ਲੈ ਕੀ ਕਰਨਾ ਗਾ ਮੌਲੀ ਦਾ।
ਇਹਨਾਂ ਤੋਂ ਕਰਵਾਈਆਂ ਯਾਰ।
ਉਹਨਾਂ ਤੋਂ ਬਣਾ ਦੋ, ਨਾਲੇ ਸੀਨ ਹੋ ਜਾਊਗਾ।
ਹੋਰ ਹੁਣ ਦਿਖਾ ਕੇ, ਥਾਲੀ ਦਿਖਾ ਕੇ।
ਚੱਲ ਵੀ
ਮਗਰਾ ਬੰਨ।
ਚੱਲ ਮੱਗਰਾ ਬੰਨ।
ਆਏ ਬੰਨਦੇ ਆਏ ਆਏ।
ਰਾਜੂ ਆਪਣੇ ਵਾਲੇ ਰਿਵਾਜ ਕਰ। ਮੈਂ ਰਜਿੰਦਰ ਰੋਜ਼ੀ।
ਠੀਕ ਆ, ਅੱਗੇ ਐ ਜਿਵੇਂ ਜਿਵੇਂ ਤੂੰ ਬੰਨਿਆ ਦੇਖ, ਐ ਤਾਂ ਨਹੀਂ ਬੰਨਿਆ ਜਾਣਾ।
ਕੀ ਹੋ ਗਿਆ?
ਉਧਰ ਬੰਨਣ ਗਏ ਸੀ ਡਹਿਣ ਦੇ ਥੱਲੇ ਟੋਏ ਚੋਂ ਨਿਕਲਦੇ ਟੋਏ ਆ।
ਕਿੱਥੇ ਬੰਨਦੇ ਆ? ਇਹ ਕੀ ਰਿਵਾਜ ਕੀ ਹੈ?
ਰਿਵਾਜ ਟੋਇਆ ਵਿੱਚ।
ਪਹਿਲਾਂ ਸਮਝਾ ਬਈ।
ਇਹ ਸਾਡੇ ਘਰ ਜਾਣਾ ਪਤਾ ਨਹੀਂ ਮੈਨੂੰ।
ਨਾ ਯਾਰ, ਉਹ ਮਰੀ ਜਾਂਦਾ।
ਸਾਰਾ ਦੇ
ਉਹ ਬੰਨੇ ਬਣਾਏ ਤੇ ਮੱਥਾ ਟਕਿਆ ਦੋ, ਉੱਥੋਂ ਛੱਟੀਆਂ ਸ਼ੁਰੂ ਕਰ ਦੇ।
ਤੇ ਫਿਰ ਤੈਨੂੰ ਕਿਉਂ ਬੰਨ ਦੇਗਾ?
ਮਾੜਾ ਜਿਹਾ ਹੱਥ ਲਾ ਲਈ ਨਾਲ।
ਇਹਨੇ ਕੀ ਹੁੰਦਾ ਯਾਰ?
ਇੱਕ ਮਿੰਟ ਦਾ ਸੀਨ ਬਚੂਗਾ ਵੀਡੀਓ 'ਚ।
ਨਵਾਂ ਬਣਦੇ ਤਾਂ ਵਿਆਹ ਦਾ ਹੁੰਦਾਗਾ ਨਵਾਂ।
ਡੱਬ ਖੜੱਬੇ ਵਾਲਾ ਕੱਪੜਾ ਆ।
ਹੁਣ ਤਾਂ ਕੁਝ ਨਹੀਂ।
ਕੱਪੜੇ ਨੂੰ ਪਸੀਨਾ ਆ ਰਿਹਾ।
ਬਾਈ ਨਵਾਂ ਬਣਦੇ ਤੇ ਵਿਆਹ ਦਾ ਚੜਾਵਾ ਹੁੰਦਾ ਕੱਪੜਾ।
ਕਹਿ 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 ਕਿਹੜੀ ਗੱਲ? ਇਹ ਤਾਂ ਉਹ ਗੱਲ ਹੋ ਗਈ ਅਗੇ ਸਿਆਣੇ ਕਹਿੰਦੇ ਹੁੰਦੇ ਆ ਕਿ ਕੰਡਿਆਂ ਵਾਲੀ ਝਾੜੀ ਤੇ ਲਾਲ ਘੱਗਰੀ ਪਾ ਦਿਓ, ਬੰਦੇ ਉੱਥੇ ਖੜ ਖੜ ਕੇ ਵੀ ਦੇਖੀ ਜਾਣਗੇ ਵੀ ਕਿਤੇ ਤੀਵੀਂ ਤਾਂ ਨਹੀਂ।
ਨਹੀਂ, ਅੱਗੇ ਕੁੱਤੀ ਦੇ ਘੱਗਰੇ ਉਹ ਪਾਉਂਦੇ ਹੁੰਦੇ ਸੀ ਨਾ ਕੀ ਨਾਨਕ ਸ਼ੱਕ ਚ ਹਨਾ, ਕੱਪੜੇ ਸਿਉਂਕ ਲਿਆਂਦੇ ਕੁੱਤਿਆਂ ਦੇ ਪਾਉਂਦੇ ਹੁੰਦੇ ਸੀ।
ਸੱਚੀ ਕਹਿਣਾ, ਕੁੱਤੀ ਦੇ ਸਾਡੇ ਤਾਂ ਜਗ੍ਹਾ ਤੇ ਮੱਥਾ ਟੇਕਦਾ ਬਸ।
ਮੈਂ ਕਹਿੰਦੇ ਜੋੜੀ ਨਾਗਾਂ ਦੀ, ਜੋੜੀ ਗੋਰੇ ਨਾਗਾਂ ਦੀ।
ਪੀਰ ਖਾਨੇ ਜਾਂਦੇ ਆ।
ਨਾਗਾਂ ਦੀ ਜੋੜੀ ਤੇ ਜੋੜੀ
ਜੋੜੀ
ਖੜੇ ਆ ਚਲੋ ਗਾਓ। ਇੱਥੇ ਕੋਈ ਇੱਥੇ ਤਾਂ ਨਹੀਂ
ਖੜ ਜਾ ਵੇ ਤੁਸੀਂ।
ਇੱਥੇ ਨਹੀਂ ਗਾਈਦਾ।
ਗੀਤ ਤਾਂ ਨਹੀਂ ਗਾਉਂਦੇ ਪਰ ਚਲੋ ਯਾਰ।
ਥੱਲੇ ਨਾ ਸ਼ਾਟ ਲਾਈ ਓਏ।
ਥੱਲੇ ਪੈਰਾਂ ਦਾ ਨਾ ਦਿਖਾਇਓ।
ਹਾਏ ਹਾਏ, ਬਾਲੀ ਭੈੜੀ ਵੱਜੀ ਇਹਨਾਂ ਦੇ। ਪਤਾ ਕਿੰਨੀ ਜ਼ੋਰ ਦੀ ਵੱਜੀ ਆ, ਕਿੰਨਾ ਦਰਦ ਹੁੰਦਾ ਹੋਣਾ।
ਮੈਨੂੰ
ਕਿਸੇ ਨੂੰ ਨਹੀਂ ਪਤਾ ਲੱਗਣਾ ਇਹ ਪਿੱਛੇ।
ਹਾਂ, ਪਿੱਛੇ ਝਾਕ ਕੇ ਮੈਂ ਮੂੰਹ ਪਰਾਂ ਕਰ।
ਜੇ ਤੂੰ ਦੁਬਾਰਾ ਮਾਰੇ
ਮਤਲਬ ਸਾਨੂੰ ਮੈਨੂੰ ਵੀ ਨਹੀਂ ਪਤਾ ਲੱਗਿਆ।
ਨਾ, ਤੈਨੂੰ ਵੀ ਨਹੀਂ ਪਤਾ।
ਬੋਲਣਾ।
ਨਾ ਤੂੰ ਇੱਧਰ ਇੱਧਰ ਝਾਕ ਕਿ ਕੀ ਹੋ ਗਿਆ?
ਨਹੀਂ ਬੋਲਣਾ, ਚੱਕ ਕੇ ਮਾਰੀ ਬਸ।
ਕਿ ਮੇਰੇ ਨਾਲ ਕਿਸੇ ਨੇ ਛੱਡੀ ਮਾਰੀ, ਤੂੰ ਮੇਰੇ ਕਨੀ ਅੱਖ ਨਿਗਾਹ ਰੱਖੀ, ਪਰ ਤੈਨੂੰ ਪਤਾ ਤੈਨੂੰ ਵੀ ਨਹੀਂ ਲੱਗਿਆ।
ਹਾਂ।
ਚਲੋ।
ਪਹਿਲੀ ਵਾਰੀ ਚ ਚੰਗਾ ਕਹੀ।
ਤੂੰ ਛਟੀ ਛਟੀ ਫੜਾ ਦੀ ਨਾ ਕਿਸੇ ਨੂੰ।
ਮਾਸੀ ਨੂੰ ਫੜਾ।
ਛਟੀ ਫੜਾ ਦੀ।
ਪਹਿਲੀ ਵਾਰ ਚ ਉਹਨੂੰ ਜਦੋਂ ਤੇਰੇ ਛੱਟੀ ਮਾਰੂਗਾ, ਇਹਨੂੰ ਕਹੀ ਕਿ ਮੇਰੇ ਪਿੱਛੇ ਕਿਸੇ ਨੇ ਛੱਟੀ ਮਾਰੀ।
ਮੈਂ ਕਿਹਾ ਮੈਂਬਰ
ਇਹ ਉਹਦੇ ਨਿਗਾਹ ਰੱਖੋ, ਫਿਰ ਉਹ ਦੁਬਾਰਾ ਜਦੋਂ ਮਾਰੂਗਾ ਖਿੱਚ ਕੇ ਨਾ ਤੜਾਕ ਦੇ ਨਹੀਂ ਮਾਰੀ ਬਸ।
ਨਾ, ਤੂੰ ਮੈਂਬਰ ਕੇ ਨਹੀਂ ਝਾਕ।
ਮੈਂਬਰ ਕਹਿੰਦਾ ਨਾ ਮੈਂਬਰ।
ਤਾਂ ਦੰਦ ਨਾ ਕੱਢੀ, ਸਮਾਈਲ ਨਾ ਆਵੇ ਤੇਰੇ ਮੂੰਹ।
ਚਲੋ।
ਚੱਲ ਚਲੋ।
ਸਹੀ ਆ, ਨਾਲੇ ਰੁਕ ਗਿਆ। ਤੇਰੇ ਵਾਲੇ ਪਾਸੇ ਤਾਂ ਰੁਕ ਗਿਆ ਵੀ ਅਸੀਂ ਉਧਰ ਨਹੀਂ ਜਾਵਾਂਗੇ, ਲਾਉਂਦੇ ਨਹੀਂ ਕਿਉਂ ਖੜਿਆ ਚ ਤੁਹਾਨੂੰ ਕਹਿਣਾ ਪੈਣਾ। ਉਹਨੇ ਪਹਿਲੀ ਹੁਣ ਰਿਐਕਟ ਲੈ ਕੱਲਾ।
ਆ ਦੇਖੀ, ਨਾਲੇ ਤਾਂ ਹੱਸੀ ਇਹਦੇ ਨਾਲ ਕਰੀ।
ਮੇਰਾ ਮੈਨੂੰ ਫਰੇਮ 'ਚ ਇਹਨੂੰ ਰੱਖ। ਮੈਂ ਕੋ ਪਰ ਤਾਂ ਮੈਂ ਉਧਰ ਝਾਕਦਾ ਉਹ ਨਹੀਂ।
ਆ ਹਸਾਉਂਦਾ ਉਹਨੂੰ।
ਪਹਿਲਾਂ ਤਾਂ ਮੇਰੇ ਕਨੀ ਜਾਈ, ਛੱਡੀ ਤਾਂ ਵੀ ਹੈ ਨਹੀਂ ਇਹਦੇ ਕੋਲ, ਫਿਰ ਮੈਂਬਰ ਕਨੀ।
ਚੱਲ ਆ ਛਟੀ ਤੋਂ ਦੁਬਾਰਾ।
ਇਹ ਐਕਸਪ੍ਰੈਸ਼ਨ ਹੀ ਵਾਲੇ ਤਕੜੇ।
ਯਾਰ ਲਾ ਲਾ ਭਰਾ ਛਟੀ।
ਛੱਟੀ ਮਾਰੀ। ਸਹੀ ਆ।
ਠੀਕ ਆ ਰਿਹਾ, ਤੂੰ ਕਲੀਅਰ ਕਰਤਾ।
ਬਾਬੇ ਸੀਨ ਬਹੁਤ ਬਣਾ ਲਓ।
ਬੜਾ ਸੋਹਣਾ ਤੇ ਮੈਂ ਕਿਹਾ ਮਾਮੀ ਉਹਨੇ ਝਾਕ ਕਿਉਂ ਹੈ? ਉਹਨੇ ਪਹਿਲਾਂ ਮਾਮੀ ਕਹਿੰਦੀ, ਉਹਨੇ ਮਾਮੀ ਕਹਿੰਦਾ, ਇਹਨੇ ਕਹਿੰਦਾ ਕਿ ਛਟੀ ਮਾਰੀ ਮਾਮਾ ਤੇ ਮੈਂ ਤੇ ਕੀ ਹੋਇਆ?
ਮੈਂ ਤਾਂ ਇਹਨੂੰ ਪਸੰਦ ਸੀ ਆਇਆ ਮੈਂਬਰ, ਮੈਂ ਕਹਿੰਦਾ ਤੂੰ
ਆ ਯਾਰ ਉਹਦੀ ਸੋਹਣਾ ਸੀ ਨਾ।
ਸ਼ਰਮ ਲਾ ਤੇਰੇ ਜਵਾਕਾਂ ਵਰਗੀ ਆ।
ਤੇਰੇ ਸਾਹਮਣੇ ਚੰਗਾ।
ਹਾਂ, ਤੂੰ ਬਣਾ ਦੀ। ਮੈਂ ਕਹੂੰ- ਮੈਂ ਹੀ ਕਰੂ, ਬੋਲਦਾ ਵੀ ਨਹੀਂ।
ਚੰਗਾ।
ਬੋਲਦਾ ਨਹੀਂ ਮੈਂ।
ਓਕੇ ਓਕੇ, ਚਲੋ ਚਲੋ।
ਪੂਰੇ ਤੋਂ
ਯਾਰ ਛੇਤੀ ਕਰ ਲਓ, ਟੀ ਟੱਟੀ ਆਈ ਆ।
ਚਲੋ ਇੱਥੇ ਹੀ, ਇੱਥੇ ਇੱਥੇ ਹੀ। ਚੱਲ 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 ਛੇਤੀ ਕਰੋ, ਚੱਲ એનર્ਜੀ ਰੱਖਿਆ ਕਰੋ, ਚਲੋ।
ਚਲੋ।
ਮੈਡਮ ਜੀ।
ਚਲੋ ਰੈਡੀ।
ਨੂੰ ਮੂੰਹ ਰੱਖਿਓ ਚੰਗਾ। ਮੈਂ ਜਿੰਦਰ ਦੇ ਲਾਉਂਗੇ?
ਲਾ ਉਹਦੇ ਤਾਂ ਗੱਲ ਨਹੀਂ, ਹਲ ਤਾਂ ਗੱਲ ਹੀ ਸ਼ੁਰੂ ਕਰੀ ਸੀ। ਲਵਾਉਣੇ ਤਾਂ ਲਵਾ ਦੋ।
ਫਿਰ ਪਤਾ ਕੀ ਹੈ?
ਛਟੀ ਮਾਰਦਾ ਜਾਂ ਲਵਾ ਦੇ।
ਤੇਰਾ ਮੂੰਹ ਇੱਧਰ ਭਾਵੇਂ ਜੂ ਨਾ, ਮੈਨੂੰ ਸੌਖਾ ਮਾਰਨਾ। ਚਲੋ ਠੀਕ ਆ। ਚਲੋ।
ਜਿੰਦਰ ਦੇ ਵੀ ਲਾ ਦਈਏ?
ਚਲੋ ਜਿੰਦਰ ਦੇ।
ਠੀਕ ਆ, ਲਾ ਦਈਏ।
ਮੇਰੀ ਗੱਲ ਸੁਣੋ, ਦੂਜੀ ਵਾਰ ਚ ਕਰਾ ਦੇ ਇੱਕ ਵਾਰ ਊਂ ਛੱਡੀ।
ਇਹ ਵੀ ਰਿਸ਼ਤੇ ਦਾ।
ਇੱਕ ਵਾਰੀ ਉਹਨੂੰ ਪਤਾ ਜੇ ਨਹੀਂ ਲੱਗਿਆ।
ਕਿਹਨਾਂ ਪਿੱਛੇ ਦੇਖ ਕੇ ਕੁਝ ਨਹੀਂ ਬੋਲਦੀ, ਦੂਜੀ ਵਾਰ ਚ ਦੱਸੋ।
ਹਾਂ।
ਦੁਬਾਰੇ ਫੇਰ ਮਾਰਾਂ?
ਹਾਂ।
ਓਕੇ ਚਲ।
ਇਹਨਾਂ ਨੂੰ ਵੀ ਨਹੀਂ ਪਤਾ ਲੱਗਦਾ।
ਹਾਂ।
ਨਹੀਂ ਨਹੀਂ, ਕਿਸੇ ਨੂੰ ਨਹੀਂ ਲੱਗਿਆ।
ਧਿਆਨ ਉਧਰ ਹੀ ਆ।
ਅੱਛਾ ਯਾਰ, ਹੁਣ ਫੇਰ ਤੂੰ
ਸਹੀ ਆ।
ਠੀਕ ਆ ਰਿਹਾ, ਤੂੰ ਕਲੀਅਰ ਕਰਤਾ।
ਬਾਬੇ ਸੀਨ ਬਹੁਤ ਬਣਾ ਲਓ।
ਬੜਾ ਸੋਹਣਾ ਤੇ ਮੈਂ ਕਿਹਾ ਮਾਮੀ ਨੂੰ ਚੱਕ ਕੇ, ਉਹਨੇ ਪਹਿਲਾਂ ਮਾਮੀ ਕਹਿੰਦੀ, ਉਹਨੇ ਮਾਮੀ ਕਹਿੰਦਾ, ਇਹਨੇ ਕਹਿੰਦਾ ਕਿ ਛਟੀ ਮਾਰੀ ਮਾਮਾ ਤੇ ਮੈਂ ਕੀ ਕਹਿੰਦਾ।
ਮੈਂ ਤਾਂ ਇਹਨੂੰ ਪਸੰਦ ਸੀ ਆਇਓ, ਮੈਂ ਮੈਂ ਕਿਹਾ ਤੂੰ
ਆ ਯਾਰ ਉਹਦੀ ਸੋਹਣਾ ਸੀ ਨਾ।
ਸ਼ਰਮ ਲਾ ਤੇਰੇ ਜਵਾਕਾਂ ਵਰਗੀ ਆ।
ਤੇਰੇ ਸਾਹਮਣੇ ਚੰਗਾ।
ਹਾਂ ਤੂੰ ਬਣਾ ਦੀ। ਮੈਂ ਕਹੂੰ- ਮੈਂ ਹੀ ਕਰੂ, ਬੋਲਦਾ ਵੀ ਨਹੀਂ।
ਚੰਗਾ।
ਮੈਂ ਬੋਲਦਾ ਨਹੀਂ ਮੈਂ।
ਠੀਕ, ਓਕੇ ਓਕੇ, ਚਲੋ ਚਲੋ।
ਪੂਰੇ ਤੋਂ
ਯਾਰ ਛੇਤੀ ਕਰ ਲਓ, ਟੀ ਟੱਟੀ ਆਈ ਆ।
ਚਲੋ ਇੱਥੇ ਹੀ, ਇੱਥੇ ਇੱਥੇ ਹੀ। ਚੱਲ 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 ਛੇਤੀ ਕਰੋ, ਚੱਲ એનર્ਜੀ ਰੱਖਿਆ ਕਰੋ, ਚਲੋ।
ਚਲੋ।
ਮੈਡਮ ਜੀ।
ਚਲੋ ਰੈਡੀ।
ਆ ਸੱਟਤਾ ਓਏ, ਉਹ ਸੱਟ ਕੇ ਸੱਟਤਾ, ਸੱਟ ਕੇ ਜਵਾਕ ਨੂੰ ਫੜਾਤਾ ਦੇਖੀ।
ਓਏ ਤੇ ਪੂਛ ਲਾ ਲੋ ਓਏ।
ਆ ਇਹਨਾਂ ਦਾ ਜਵਾਕ ਆ ਇੰਨਾ ਸੋਹਣਾ।
ਸਤਿ ਸ੍ਰੀ ਅਕਾਲ।
ਬਾਈ ਇੱਕ ਮਿੰਟ ਖੜ ਜਾ, ਗੱਲ ਕਰ
ਓ ਯਾਰ ਉਹ ਆ
ਲਾ ਲਾ ਉਧਰ।
ਸਵੇਰ ਦਾ ਨਹੀਂ ਕੱਢਿਆ ਬਲੌਗ ਹਨਾ।
ਉਹ ਲੈ।
ਮੈਂ ਤਾਂ ਆਜੂ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ, ਉਮੀਦ ਹੈ ਕਿ ਤੁਸੀਂ ਸਾਰੇ ਜਣ ਠੀਕ ਹੋਵੋਗੇ। ਤੇ ਆਪਾਂ ਬੈਠੇ ਹੋਏ ਆ, ਗੱਪਾਂ ਛੱਪਾਂ ਮਾਰ ਰਹੇ ਆ। ਚੁਗਲੀਆਂ ਕਰਦੇ ਸੀ ਜਾਣ ਕੇ ਵਿੱਚ ਕੈਮਰਾ ਲੈ ਕੇ, ਮਰਨਾ ਹਟਦਾ ਨਹੀਂ।
ਆਪ ਹੀ ਕਹਤਾ ਮੈਂ ਹੀ ਲੋੜ ਹੀ ਨਹੀਂ ਕੋਈ।
ਫੇਰ ਚੁਗਲੀਆਂ ਹੀ ਕਰ ਰਹੇ ਹੁੰਨੇ, ਹੋਰ ਅਸੀਂ ਕੀ ਕਰਨਾ ਹੁੰਦਾ? ਮਾੜੀ ਜੀ ਕਿਸੇ ਦੀ ਗੱਲ ਵੀ ਨਹੀਂ ਤੂੰ ਕਰਨ ਦਿੰਦਾ, ਉਦੋਂ ਹੀ ਕੈਮਰਾ ਸਿੱਧਾ ਲਿਆ ਕੇ ਮੂੰਹ ਤੇ ਮਾਰਦਾ। ਕੋਈ ਮ- ਗੱਲ ਵੀ ਇਹੀ ਜੀ ਹੁੰਦੀ ਹੈ ਪਰਦੇ ਦੀ।
ਸ਼ੀਸ਼ੇ।
ਸ਼ੀਸ਼ਾ ਹੁੰਦਾ, ਸ਼ੀਸ਼ੇ, ਸ਼ੀਸ਼ੇ ਤੋਂ।
ਸ਼ੀਸ਼ੇ
ਸ਼ੀਸ਼ੇ।
ਸ਼ੀਸ਼ਾ ਸ਼ੀਸ਼ਾ।
ਮੈਡਮ ਜੀ।
ਸਰਪੰਚ ਨਹੀਂ ਆ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰਿਆਂ ਨੂੰ? ਕਿਹੜੀ ਕਿਹੜੀ ਜੀ? ਬਸ ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਆ ਜੀ, ਗਰਮੀ ਬਹੁਤ ਜ਼ਿਆਦਾ।
ਗਰਮੀ ਪਤਾ ਨਹੀਂ ਕਿਉਂ ਲੱਗੀ ਜਾਂਦੀ ਹੈ, ਅੱਜ ਤਾਂ ਹੈ ਨਹੀਂ ਗਰਮੀ।
ਨਹੀਂ, ਬਹੁਤ ਗਰਮੀ ਆ।
ਉਦੋਂ ਵਾਲੀ ਜਦੋਂ ਵਿਆਹ ਕੀਤਾ ਉਦੋਂ ਵਾਲਾ ਸੀ।
ਮੈਨੂੰ ਪਸੀਨੇ ਨਹੀਂ ਆਇਆ। ਹਾਂ, ਉਦੋਂ ਜ਼ਿਆਦਾ।
ਨਹੀਂ, ਅੱਜ ਵੀ ਸੀਗੀ ਗਰਮੀ, ਪਰ ਉਦੋਂ ਜ਼ਿਆਦਾ ਸੀ।
ਮਾਝੇ ਦੀ ਵਿਚੋਲੀ।
ਪਰ ਉਹਦੇ ਫਲੋ ਵਾਲਾ ਬਣਿਆ ਹੋਇਆ ਸੀ।
ਚਲੋ ਹਾਂ, ਦੱਸੋ ਕੀ ਹੋਰ ਅੱਗੇ?
ਬਸ ਕੁਛ ਨਹੀਂ, ਸਿਰ ਦੁਖੀ ਜਾਂਦਾ।
ਵਧੀਆ ਚੱਲ ਰਿਹਾ?
ਗਰਮੀ ਕਰਕੇ ਬਹੁਤ ਵਧੀਆ।
ਆਇਆ ਬਾਈ ਸੀਨ।
ਨਜ਼ਾਰਾ ਆ ਰਿਹਾ?
ਨਿੰਬੂ ਪਾਣੀ ਪੀ ਕੇ ਥੋੜੀ ਜਿਹੀ ਐਨਰਜੀ ਆਈ ਆ, ਠੀਕ ਆ।
ਕੀ ਹੁੰਦਾ ਵੈਸੇ?
ਮਾਝੇ ਵਾਲੀ।
ਹਾਂ, ਮੈਂ ਉਹੀ ਤਾਂ ਕਹਿੰਦਾ ਸੱਸੇ ਨੂੰ ਤਾਂ ਸੱਸੇ।
ਕਿਉਂ ਮੱਛੀ ਮੱਛੀ ਕਿਉਂ?
ਮੱਛੀ ਬੋਲਿਓ।
ਐ ਮੱਸੀ।
ਮੱਛੀ ਬੋਲਿਓ।
ਹੁਣ ਜਾ ਜਾ।
ਫੇਰ ਕਹਿ ਕਹਿਣਾ ਤਾਂ ਆਉਂਦਾਗਾ, ਉਹ ਜਾਣ ਕੇ ਕਹਿ ਦਿੰਦੇ।
ਉਹ ਵੀ ਕਿਹਾ ਜਾਂਦਾ, ਕਹਿਣਾ ਨਹੀਂ, ਮਤਲਬ ਵੀ ਮੈਂ ਜਿਵੇਂ ਸਿੰਪਲ ਬੋਲਦਾ।
ਆ ਪੈਨ ਕਿੱਥੇ ਪੈਨ।
ਹੈ? ਪੈਨ।
ਪਹਿਲਾਂ ਆ ਪਿੰਨ ਲੈ ਕੇ ਦੀ ਮੈਨੂੰ, ਪਿੰਨ।
ਪੈਨ ਹੀ ਕਹਿਣਾ, ਪੈਨ।
ਪਿੰਨ।
ਸਰਪੰਚਣੀਏ ਆਇਆ ਬਈ।
ਐ ਕਰ, ਉਹ ਸੀਸੇ ਤੇ ਮੇਰਾ ਮੂੰਹ ਦਿਖੀ ਜਾਂਦਾ ਸੀਸੇ।
ਨਹੀਂ, ਪਹਿਲਾਂ ਮੈਂ ਵੀ ਐਂ ਕਰਦੀ ਸੀ, ਹੁਣ ਮੈਂ ਇਹਨਾਂ ਵਾਂਗੂ ਬੋਲਣ ਲੱਗ ਗਈ।
ਉਹ ਕੀ ਲੈਣ ਚੱਲਿਆ ਓਏ? ਕੀ ਲੈਣ ਚੱਲਿਆ?
ਮੈਡਮ।
ਸੀਸੇ।
ਚੱਲ ਆ, ਛੇਤੀ ਕਰਨਾ, ਫੋਨ ਖੜ ਜਾ, ਖੜ ਜਾ, ਓਏ ਖੜ ਜਾ।
ਹਾਂ, ਕਰਤਾ ਉਹੀ ਕੰਮ।
ਚਲੋ ਚਲੋ, ਛੇਤੀ।
ਤੋਂ ਮੈਂ ਡਰਦਾ ਸੀ।
ਫੋਨ
ਕਰਦਾ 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 ਉਹੀ ਕੰਮ ਤੋਂ ਮੈਂ ਡਰਦਾ ਸੀ। ਖੇਲੋ।
ਫੋਨ ਕੱਟਿਆ ਮੈਂ, ਹੁਣ ਗੱਲ ਕਰੇ, ਛੇਤੀ ਕਰੋ,
ਕੱਟ ਲੋ ਸੀਨ।
ਬੋਲ ਲੋ ਕੁਛ।
ਏ ਬੀ ਸੀ।
ਲਾ ਦੇ ਕੇ।
ਕਿੱਥੇ ਗਈ ਸੀ? ਚਾਰ ਕੋਟ ਟੱਪ ਕੇ ਕੜਾ।
ਰਾਜੂ ਚੱਲ।
ਆਈ ਚਲੋ ਖੇਡਦੇ ਅਸੀਂ।
ਅੱਗੇ ਦੱਸ।
ਆਈ ਚਲੋ, ਆਈ ਚਲੋ ਆਉਂਦਾ?
ਅੱਗੇ ਦੱਸ।
ਆਈ ਚਲੋ।
ਫਿਰ ਉਹਨੇ ਡਾਂਗਾ ਵਾਲਾ ਕੁੱਟਿਆ ਮੁੜਿਆ ਜੀ।
ਨਹੀਂ, ਅੱਗੇ ਤੂੰ ਦੱਸ। ਕੜਾਹ ਖਾਇਆ ਰੱਜ ਕੇ।
ਮੈਂ ਤਾਂ ਆਉਂਦਾ ਨਹੀਂ।
ਪੱਤ ਮਾਰਿਆ ਦੱਬ ਕੇ।
ਇੱਧਰ ਕਰ।
ਆਈ ਚਲੋ ਆਉਂਦਾ ਖੇਡਣਾ? ਆ ਹੁਣ ਲਾਓ, ਆਉਂਦਾ? ਆਈ ਚਲੋ ਸੁਪਰ ਚਲੋ।
ਆਈ ਸੈਲੋ ਵੈਸੇ ਤਾਂ ਉਹ ਖੇਡਦੇ ਸੀ, ਸੀਲੋ ਸਾਲੋ ਕੱਚਾ ਧਾਗਾ ਰੇ।
ਸੁਪਰ ਚਲੋ ਸੀ।
ਗਾਂ ਕਰ।
ਸੀਲੋ ਸਾਲੋ ਕੱਚਾ ਧਾਗਾ ਰੇਸ ਲਗਾ ਲੋ।
ਪਰਾਂ ਨੂੰ ਕੱਟ।
ਮਤਲਬ ਕਿ ਹਨਾ, ਬਚਪਨ ਕਿੰਨਾ ਵਧੀਆ ਸੀ ਹਨਾ।
हिरन का बच्चा हिरन गया पानी में।
ਕੋਈ ਦੱਸੀ ਚਲੋ, ਕੋਈ ਗੱਲਬਾਤ ਨਹੀਂ ਹੈਗੀ ਫਿਰ ਤੁਹਾਡੇ ਕੋਲ ਸਾਰਾ ਦਿਨ ਐ ਚਾਰ ਲਾ ਲਾ ਕਰੀ ਜਾਂਦੇ ਹੋ।
अच्छी हमने खाई मच्छी, मच्छी में कांटा, मम्मी ने मारा चाटा, चाटे में
ਠੀਕ ਹੈ, ਪਲੀਜ਼ ਪੇਮੈਂਟ ਕਰ ਦਿਓ, ਸਾਡੀ ਮੇਰੀ ਕਿਸ਼ਤ ਕੱਟਣੀ ਆ।
यार गया दिल्ली, वहां से लाया बिल्ली, बिल्ली ने मारा पंजा, मामा हो गया गंजा, मामा ने मारी लात, चल पड़ी बारात, बारात में दो बच्चे हमने खाए।
ਕੱਢ ਲਾ।
ਚਲੋ ਛੇਵੀਂ ਤੋਂ ਬਸ।
बारात में दो बच्चे।
ਚਲੋ ਉਹ ਬਾਈ, ਉਹਨੂੰ ਮੈਂ ਸੱਦ ਕੇ ਲਿਆ।
मम्मी पापा चा
ਬੱਚੇ
ਮੈਂ ਤਾਂ ਇੰਗਲਿਸ਼
हमने खाए कच्चे।
ਜਲਦੀ ਕਰੋ ਬਈ।
चलो, नीचे बेबी सोती है, सोते सोते भूख लगी, कर लो बेटा मूंगफली, मूंगफली में दाना नहीं, हम तुम्हारे मामा नहीं। मामा गए लंदन, वहां से लाए कंगन, कंगन गया टूट, मामी गई रूस, मामी को मनाएंगे, रसमलाई खाएंगे। रसमलाई अच्छी, हमने खाई मच्छी, मच्छी में कांटा, मम्मी ने मारा चाटा, चाटे में खू नहीं
लगा जोर से। हमने खाए समोसे, हमने पाए लहंगे।
ये नहीं ਸੀ ਮੈਨੂੰ ਆਉਂਦਾ।
लाला जी नमस्ते। लाला जी नमस्ते, बाय बाय।
ਆਏ ਕਿੱਡੇ ਲੰਬੇ ਲੰਬੇ ਕਰਦੇ ਹੁੰਦੇ ਸੀ, ਪਤਾ ਕੀ ਐ ਨਹੀਂ ਹੈ ਸੀਰੋ ਸਾਲੋ ਐ ਕਰਦੇ।
ਅੱਛਾ, ਤੇਲਾ ਫੇਰ ਕੀ ਆ?
ਨਹੀਂ, ਕੱਟ ਉਧਰ ਵਗ ਜਾ।
ਮੈਂ ਬੈਠੀ ਬਗਾਨੇ ਘਰ।
ਉਹਨਾਂ ਦਾ ਚਾਰਾਂ ਦਾ ਲਾ।
ਜੇ ਮੇਰੇ ਘਰ ਹੁੰਦਾ ਫਿਰ ਤਾਂ ਸੇਕਾ ਦੇ ਦਿੰਦੇ।
ਚਾਰਾਂ ਦਾ ਸੀਨ ਲਾ।
ਹੈਲੋ, ਨਾਨੀ ਮੰਮਾ ਨਾਲ ਗੱਲ ਕਰਾਈ।
ਉਹੀ ਤਾਂ ਮੈਂ ਕਹੀ ਜਾਂਦਾ, ਗੈਪ ਭਾਵੇਂ ਤੇਰੇ ਅੱਗੇ ਸੇਕਾ ਵੀ ਕਹਦੇ ਕਰੋ ਨਾਲ।
ਗੈਪ ਤਾਂ ਬਾਹਰ ਦੂਰ ਦੀ ਗੱਲ ਆ।
ਮਾਮਾ ਮਾਮੀ ਤੇਰੀ ਜੈ।
ਨਾ, ਪਹਿਲਾਂ ਕੀ ਕਿਹਾ?
ਕੁਝ ਵੀ ਨਹੀਂ ਕਿਹਾ।
ਬਲੌਗ ਘੱਟ ਬਣਾਏਗਾ ਚੰਗਾ।
ਪਹਿਲਾਂ ਕਿਹਾ ਸੀ ਤੂੰ ਕੁਛ, ਪਤਾ ਨਹੀਂ ਕੀ ਫੜ ਗਈ ਬੋਲੀ।
ਚਲੋ ਸਿੰਦਰੇ।
ਗਾ ਕੀ ਹੋ ਗਿਆ ਵੇ ਕੁੱਤਿਆ?
ਇਹਨੇ ਆਏ ਕਿ
ਮੈਥੋਂ ਖਾਵੇਂਗਾ ਲੱਤ ਹੁਣ।
ਇਹਨੇ ਇਹਨੇ ਬੁਲਾਇਆ।
ਆ ਥੋੜੀ ਕਿ ਸਰਪੰਚ ਨੇ ਹੌਲੀ ਹੌਲੀ ਕਹਿ।
ਮੈਂ ਤਾਂ ਪਰ ਸੇਕਾ ਹੀ ਗੱਲ ਕਰਦਾ ਸੀ।
ਦੰਦ ਕੋ ਕਹਿੰਦੇ।
ਦੰਦ ਤੂੰ ਕੱਢੇ।
ਲੱਤ ਵੱਜੀ।
ਫਿਰ ਕੀ ਯਾਰ?
ਰਾਜੂ, ਮੈਂ ਨਹੀਂ ਹੁਣ ਬੋਲਦੀ, ਇੱਥੋਂ ਲਾ ਲਾ।
ਮੈਂ ਤਾਂ ਇਹ ਕਿਹਾ ਸੀ ਵੀ ਆਏ ਆਏ ਮਾੜੀ ਆਵਾਜ਼ ਕਰ ਦਿਆ ਕਰ ਮੈਨੂੰ ਤੇ।
ਫਿਰ ਹੁਣ ਮੈਂ ਤਾਂ ਕਿਆ ਅਗਲੇ ਅੱਗੇ ਦਾ ਕਿਉਂ ਦੇਊਂਗੀ?
ਨਾ ਕਿ ਹੌਲੀ ਹੌਲੀ।
ਚੱਲ ਚੱਲ, ਚੰਗਾ ਬੋਲ।
ਹੁਣ ਬੋਲ।
ਚੱਲ।
ਟਿੰਕਾ।
ਮੈਂ ਨਾ ਇੱਧਰ ਧਿਆਨ ਇਹ ਵੀ ਵਗ ਜੂ, ਤੂੰ ਨਾ ਜਿੱਥੇ ਮੇਰੇ ਆ ਸੱਟ ਵੱਜੀ ਨਾ, ਇੱਥੇ ਹੱਥ ਲਾ ਦੇ। ਹੈ ਮੈਂ ਕਦੋਂ ਕੀ ਆ ਅੱਟਲ ਵਾਲੇ ਹੱਥਾਂ ਦੇ ਭੋਲੇ ਹੱਥ ਕੀ ਅਟਲੀ ਹੁੰਦੇ, ਹਾਂ, ਅਟਲੀ ਹੁੰਦੇ ਨਾ।
ਪੱਖਾ ਬੰਦ ਕਰ ਦਈਏ। ਇਹ ਪੱਖਾ ਬੰਦ ਕਰ ਦਈਏ।
ਹਾਂ, ਅਟਲ, ਪਤਾ ਨਹੀਂ।
ਅਟਲ ਕਹਿੰਦੇ ਹੁੰਦੇ ਆ।
ਹਾਂ, ਅਟਲ, ਅਟਲ।
ਉਹ ਜਿਹੜੇ ਬੱਠਲ ਚੱਕ ਚੱਕ ਕੇ ਪੈ ਜਾਂਦੇ ਹੁੰਦੇ।
ਅਟਣ।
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 ਅਟਣ, ਅੱਛਾ, ਮੈਂ ਕਿ ਕਿਤੇ ਅਟਲ ਹੁੰਦੇ ਆ।
ਅਟਣ।
ਚਲੋ।